ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਮੇਰੇ ਚੈਨਲ ਉੱਪਰ ਸਵਾਗਤ ਹੈ। ਅੱਜ ਅਸੀਂ ਕਰਾਂਗੇ ਪੰਜਾਬੀ ਦਾ ਲੇਖ ਦੀਵਾਲੀ ਦਾ ਤਿਉਹਾਰ। ਸਭ ਤੋਂ ਪਹਿਲੇ ਅਸੀਂ ਲਿਖਾਂਗੇ ਭਾਰਤ ਤਿਉਹਾਰਾਂ ਦਾ ਦੇਸ਼, ਜਿਹਦੇ ਵਿੱਚ ਅਸੀਂ ਲਿਖਾਂਗੇ ਭਾਰਤ ਤਿਉਹਾਰਾਂ ਦਾ ਦੇਸ਼ ਹੈ। ਕੁਝ ਤਿਉਹਾਰ ਸਾਡੇ ਇਤਿਹਾਸਿਕ ਵਿਰਸੇ ਨਾਲ ਸੰਬੰਧਿਤ ਹਨ ਅਤੇ ਕੁਝ ਧਾਰਮਿਕ ਵਿਰਸੇ ਨਾਲ। ਦੀਵਾਲੀ ਭਾਰਤ ਵਿੱਚ ਹਰ ਸਾਲ ਮਨਾਇਆ ਜਾਣ ਵਾਲਾ ਤਿਉਹਾਰ ਹੈ। ਇਸ ਦਾ ਸੰਬੰਧ ਭਾਰਤ ਦੇ ਧਾਰਮਿਕ ਵਿਰਸੇ ਨਾਲ ਵੀ ਹੈ ਅਤੇ ਇਤਿਹਾਸਿਕ ਨਾਲ ਵੀ। ਦੂਸਰਾ ਪੁਆਇੰਟ ਅਸੀਂ ਲਿਖਾਂਗੇ ਘਰ ਦੀ ਸਫਾਈ। ਇਸ ਸਾਲ ਅਸੀਂ ਆਪਣੇ ਘਰ ਵਿੱਚ ਦੀਵਾਲੀ ਬੜੀ ਧੂਮ-ਧਾਮ ਨਾਲ ਮਨਾਈ। ਦੀਵਾਲੀ ਤੋਂ ਕੁਝ ਦਿਨ ਪਹਿਲਾਂ ਅਸੀਂ ਆਪਣੇ ਘਰ ਦੇ ਸਾਰੇ ਕਮਰਿਆਂ ਨੂੰ ਅੰਦਰੋਂ ਬਾਹਰੋਂ ਸਾਫ਼ ਕੀਤਾ ਅਤੇ ਰੰਗ ਰੋਗਨ ਕਰਾਇਆ। ਇਸ ਪ੍ਰਕਾਰ ਸਾਰੇ ਘਰ ਨੂੰ ਇੱਕ ਨਵਾਂ ਰੂਪ ਦਿੱਤਾ ਗਿਆ। ਨੈਕਸਟ ਪੁਆਇੰਟ ਆਏਗਾ ਇਤਿਹਾਸਿਕ ਪਿਛੋਕੜ। ਮੇਰੇ ਮਾਤਾ ਜੀ ਨੇ ਮੈਨੂੰ ਦੱਸਿਆ ਕਿ ਇਸ ਦਿਨ ਸ਼੍ਰੀ ਰਾਮ ਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਅਤੇ ਰਾਵਣ ਨੂੰ ਮਾਰ ਕੇ ਵਾਪਸ ਅਯੋਧਿਆ ਪਹੁੰਚੇ ਸਨ। ਉਸ ਦਿਨ ਲੋਕਾਂ ਨੂੰ ਖੁਸ਼ੀ ਵਿੱਚ ਦੀਪਮਾਲਾ ਕੀਤੀ ਸੀ। ਉਸ ਦਿਨ ਦੀ ਯਾਦ ਵਿੱਚ ਅੱਜ ਵੀ ਇਹ ਤਿਉਹਾਰ ਮਨਾਇਆ ਜਾਂਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਜੀ ਜਹਾਂਗੀਰ ਦੀ ਨਜ਼ਰਬੰਦੀ ਤੋਂ ਰਿਹਾ ਹੋ ਕੇ ਆਏ ਸਨ। ਸਿੱਖ ਉਸ ਦਿਨ ਯਾਦ ਵਿੱਚ ਇਹ ਤਿਉਹਾਰ ਮਨਾਉਂਦੇ ਹਨ। ਉਹਨਾਂ ਦੱਸਿਆ ਕਿ ਪੰਜਾਬ ਵਿੱਚ ਅੰਮ੍ਰਿਤਸਰ ਦੀ ਦੀਵਾਲੀ ਦੇਖਣਯੋਗ ਹੁੰਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਨੈਕਸਟ ਪੁਆਇੰਟ ਆਏਗਾ ਬਾਜ਼ਾਰਾਂ ਦਾ ਦ੍ਰਿਸ਼। ਇਹਦੇ ਵਿੱਚ ਅਸੀਂ ਲਿਖਾਂਗੇ, ਇਹਨਾਂ ਦਿਨਾਂ ਵਿੱਚ ਅਸੀਂ ਜਦੋਂ ਘਰੋਂ ਬਾਹਰ ਨਿਕਲਦੇ ਸਾਂ ਤਾਂ ਬਾਜ਼ਾਰਾਂ ਨੂੰ ਦੀਵਾਲੀ ਮਨਾਉਣ ਦੀ ਤਿਆਰੀ ਵਿੱਚ ਸੱਜੇ ਖੱਬੇ ਦੇਖਦੇ ਸਾਂ। ਥਾਂ ਥਾਂ ਪਟਾਕਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸਨ ਅਤੇ ਬੱਚੇ ਪਟਾਕੇ ਖਰੀਦ ਕੇ ਇੱਧਰ ਉੱਧਰ ਨੱਚਦੇ ਟੱਪਦੇ ਉਹਨਾਂ ਨੂੰ ਚਲਾ ਰਹੇ ਸਨ। ਨੈਕਸਟ ਪੁਆਇੰਟ ਲਿਖਾਂਗੇ ਪਟਾਕੇ ਖਰੀਦਣਾ, ਜਿਹਦੇ ਵਿੱਚ ਅਸੀਂ ਲਿਖਦੇ ਹਾਂ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਮੈਂ ਆਪਣੇ ਛੋਟੇ ਭਰਾ ਅਤੇ ਭੈਣ ਨੂੰ ਨਾਲ ਲੈ ਕੇ ਪਟਾਕੇ ਖਰੀਦਣ ਗਿਆ। ਮੇਰੇ ਪਿਤਾ ਜੀ ਨੇ ਮੈਨੂੰ ਪਟਾਕੇ ਖਰੀਦਣ ਲਈ 500 ਰੁਪਏ ਦਿੱਤੇ। ਅਸੀਂ ਭਿੰਨ ਭਿੰਨ ਪ੍ਰਕਾਰ ਦੇ ਪਟਾਕੇ ਖਰੀਦੇ, ਜਿਨ੍ਹਾਂ ਵਿੱਚ ਕਈ ਤਰ੍ਹਾਂ ਦੀਆਂ ਆਤਿਸ਼ਬਾਜ਼ੀਆਂ, ਹਵਾਈਆਂ, ਮੋਮਬੱਤੀਆਂ, ਫੁੱਲਝੜੀਆਂ, ਅਨਾਰ, ਜਹਾਜ਼, ਟੈਂਕ, ਤੋਪ, ਮਿਜ਼ਾਈਲ ਆਦਿ ਸ਼ਾਮਿਲ ਸਨ।
ਹੁਣ ਅਸੀਂ ਜ਼ਿਕਰ ਕਰਾਂਗੇ ਦੀਵਾਲੀ ਦੇ ਦਿਨ ਦਾ। ਹੁਣ ਦੀਵਾਲੀ ਦਾ ਦਿਨ ਆ ਗਿਆ। ਮੇਰੇ ਮਾਤਾ ਜੀ ਨੇ ਸ਼ੁਭ ਦਿਨ ਹੋਣ ਕਰਕੇ ਸਭ ਤੋਂ ਪਹਿਲੇ ਸਾਰਿਆਂ ਨੂੰ ਇਸ਼ਨਾਨ ਕਰਨ ਨੂੰ ਕਿਹਾ। ਫਿਰ ਉਹਨਾਂ ਨੇ ਕੁਛ ਦੀਵੇ ਲਿਆ ਕੇ ਧੋ ਕੇ ਸੁੱਕਣ ਲਈ ਰੱਖ ਦਿੱਤੇ। ਉਹਨਾਂ ਨੇ ਘਰ ਵਿੱਚ ਕੁਛ ਮਿੱਠੀਆਂ ਮਿੱਠੀਆਂ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਸ਼ਾਮ ਤੱਕ ਮੇਰੇ ਪਿਤਾ ਜੀ ਵੀ ਘਰ ਪਹੁੰਚ ਗਏ, ਜੋ ਸਾਡੇ ਲਈ ਮਿਠਾਈ ਅਤੇ ਬਹੁਤ ਸਾਰੇ ਪਟਾਕੇ ਲੈ ਕੇ ਆਏ। ਹੁਣ ਅਸੀਂ ਲਿਖਾਂਗੇ ਦੀਵਾਲੀ ਨੂੰ ਮਨਾਉਣਾ। ਸ਼ਾਮ ਪਈ ਅਤੇ ਹਨੇਰਾ ਹੋ ਗਿਆ। ਮੇਰੇ ਮਾਤਾ ਜੀ ਨੇ ਪਹਿਲਾਂ ਪੰਜ ਦੀਵੇ ਜਗਾਏ ਅਤੇ ਮੱਥਾ ਟੇਕਿਆ। ਇੱਕ ਦੀਵਾ ਉਹਨਾਂ ਗੁਰਦੁਆਰੇ ਭੇਜ ਦਿੱਤਾ। ਫਿਰ ਹੋਰ ਦੀਵੇ ਜਗਾ ਕੇ ਮਕਾਨ ਦੇ ਬਨੇਰਿਆਂ ਉੱਤੇ ਇੱਧਰ ਉੱਧਰ ਟਿਕਾ ਦਿੱਤੇ। ਨਾਲ ਹੀ ਅਸੀਂ ਮੋਮਬੱਤੀਆਂ ਅਤੇ ਬਿਜਲੀ ਦੇ ਬਲਬਾਂ ਦੀਆਂ ਰੰਗ ਬਰੰਗੀਆਂ ਬਲਬਾਂ ਦੀਆਂ ਜਗਦੀਆਂ ਬੁਝਦੀਆਂ ਲੜੀਆਂ ਵੀ ਲਾ ਦਿੱਤੀਆਂ। ਸਾਰਾ ਘਰ ਚਾਨਣ ਨਾਲ ਭਰ ਗਿਆ। ਅਸੀਂ ਮਕਾਨ ਦੀ ਛੱਤ ਉੱਪਰ ਚੜ੍ਹ ਕੇ ਆਲੇ ਦੁਆਲੇ ਨਜ਼ਰ ਮਾਰੀ। ਹਰ ਪਾਸੇ ਦੀਵਿਆਂ, ਮੋਮਬੱਤੀਆਂ ਅਤੇ ਬਿਜਲੀ ਦੇ ਬਲਬਾਂ ਦੀਆਂ ਰੰਗ ਬਰੰਗੀਆਂ ਲੜੀਆਂ ਨਜ਼ਰ ਨਾਲ ਜਗਮਗ ਹੋ ਰਹੀਆਂ ਸੀ। ਆਲੇ ਦੁਆਲੇ ਪਟਾਕੇ ਚੱਲਣ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਸਨ ਅਤੇ ਇੱਧਰੋਂ ਉੱਧਰੋਂ ਆਤਿਸ਼ਬਾਜ਼ੀਆਂ ਅਤੇ ਹਵਾਈਆਂ ਹਨੇਰੇ ਨੂੰ ਚੀਰਦੀਆਂ ਹੋਈਆਂ ਅਸਮਾਨ ਵਿੱਚ ਸਿਤਾਰਿਆਂ ਦੀਆਂ ਵਰਖਾ ਕਰ ਰਹੀਆਂ ਸਨ। ਕਈ ਪਟਾਕੇ ਲੰਬੀਆਂ ਲੜੀਆਂ ਦੇ ਰੂਪ ਵਿੱਚ ਸਨ, ਜਿਨ੍ਹਾਂ ਵਿੱਚੋਂ ਕਈ ਕਈ ਮਿੰਟ ਲਗਾਤਾਰ ਪਟਾਕੇ ਚੱਲਣ ਦੀ ਆਵਾਜ਼ ਆ ਰਹੀ ਸੀ। ਉਹਨਾਂ ਵਿੱਚੋਂ ਇੱਕ ਦੂਜੀ ਦੇ ਪਿੱਛੇ ਲਗਾਤਾਰ ਬਹੁਤ ਸਾਰੀਆਂ ਆਤਿਸ਼ਬਾਜ਼ੀਆਂ ਜਾਂ ਗੋਲੇ ਆਸਮਾਨ ਵੱਲ ਉੱਡ ਕੇ ਫਟਦੇ ਹੋਏ ਕੜਕਵੀਂ ਆਵਾਜ਼ ਨਾਲ ਅੱਗ ਦੇ ਫੁੱਲਾਂ ਦੀ ਕਈ ਰੂਪਾਂ ਵਿੱਚ ਵਰਖਾ ਕਰ ਰਹੇ ਸਨ। ਕਈ ਆਤਿਸ਼ਬਾਜ਼ੀ ਵਿਸਲ ਵਜਾਉਂਦੀ ਜਾ ਰਹੀ ਸੀ। ਇਸ ਸਮੇਂ ਅਸੀਂ ਵੀ ਪਟਾਕੇ ਚਲਾਉਣੇ ਸ਼ੁਰੂ ਕਰ ਦਿੱਤੇ। ਮੇਰੇ ਪਿਤਾ ਜੀ ਅਤੇ ਮੈਂ ਵੱਡੇ ਵੱਡੇ ਪਟਾਕੇ ਚਲਾ ਰਹੇ ਸਾਂ। ਉਹਨਾਂ ਦੀ ਆਵਾਜ਼ ਸਾਡੇ ਕੰਨ ਖਾ ਰਹੀ ਸੀ। ਉਹਨਾਂ ਵਿੱਚੋਂ ਨਿਕਲਦੀਆਂ ਚਮਕੀਲੀ ਅੱਗ ਸਾਡੀਆਂ ਅੱਖਾਂ ਚੁੰਧਿਆ ਰਹੀਆਂ ਸਨ। ਮੇਰਾ ਛੋਟਾ ਭਰਾ ਅਤੇ ਨਿੱਕੀ ਭੈਣ ਫੁੱਲਝੜੀਆਂ ਅਤੇ ਚੱਕਰੀਆਂ ਚਲਾ ਕੇ ਬਹੁਤ ਖੁਸ਼ ਹੋ ਰਹੇ ਸਨ। ਨੈਕਸਟ ਲਿਖਾਂਗੇ ਪਟਾਕੇ ਚਲਾਉਣ ਪਿੱਛੋਂ। ਕੋਈ 2 ਘੰਟੇ ਮਗਰੋਂ ਅਸੀਂ ਪਟਾਕੇ ਚਲਾ ਕੇ ਰਾਤ ਦੇ 10 ਵਜੇ ਵਿਹਲੇ ਹੋ ਗਏ ਅਤੇ ਫਿਰ ਅਸੀਂ ਸਾਰੇ ਇੱਕ ਥਾਂ ਇਕੱਠੇ ਹੋ ਕੇ ਮਿਠਾਈ ਖਾਣ ਲੱਗੇ। ਇਸ ਸਮੇਂ ਬਾਹਰੋਂ ਲੜਾਈ ਝਗੜੇ ਦਾ ਰੌਲਾ ਸੁਣਾਈ ਦਿੱਤਾ। ਸਾਨੂੰ ਪਤਾ ਲੱਗਾ ਕਿ ਕੁਛ ਲੋਕਾਂ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਆਪਸ ਵਿੱਚ ਲੜ ਰਹੇ ਸਨ।
ਹੁਣ ਅਸੀਂ ਨੈਕਸਟ ਪੁਆਇੰਟ ਲਿਖਾਂਗੇ, ਬੁਰਾਈਆਂ ਤੇ ਵਹਿਮ ਭਰਮ, ਜਿਹਦੇ ਵਿੱਚ ਅਸੀਂ ਲਿਖਦੇ ਹਾਂ, ਪਿਤਾ ਜੀ ਨੇ ਮੈਨੂੰ ਦੱਸਿਆ ਕਿ ਕਈ ਲੋਕ ਦੀਵਾਲੀ ਦੀ ਰਾਤ ਨੂੰ ਜੂਆ ਖੇਡਦੇ ਹਨ, ਜੋ ਕਿ ਬੁਰੀ ਗੱਲ ਹੈ। ਫਿਰ ਮੇਰੇ ਮਾਤਾ ਜੀ ਨੇ ਇੱਕ ਸਿਲਾਈ ਨੂੰ ਦੀਵੇ ਦੀ ਕਾਲਖ ਲਗਾ ਕੇ ਅੱਖਾਂ ਵਿੱਚ ਪਾਉਣ ਲਈ ਕਿਹਾ ਤੇ ਆਖਿਆ ਕਿ ਜਿਹੜਾ ਇਸ ਨੂੰ ਨਾ ਪਾਵੇ, ਉਹ ਖੋਤੇ ਦੀ ਜੂਨ ਵਿੱਚ ਪੈਂਦਾ ਹੈ। ਅਸੀਂ ਸਾਰਿਆਂ ਨੇ ਅੱਖਾਂ ਵਿੱਚ ਸਿਲਾਈ ਪਾ ਲਈ, ਪਰ ਮੇਰੇ ਪਿਤਾ ਜੀ ਨੇ ਇਸ ਨੂੰ ਵਹਿਮ ਸਮਝਦੇ ਹੋਏ ਨਾ ਪਾਇਆ। ਹੁਣ ਅਸੀਂ ਅਗਲਾ ਪੁਆਇੰਟ ਲਿਖਾਂਗੇ, ਲਕਸ਼ਮੀ ਪੂਜਾ। ਰਾਤ ਨੂੰ ਸੌਣ ਵੇਲੇ ਮੇਰੇ ਮਾਤਾ ਜੀ ਨੇ ਕਮਰੇ ਦਾ ਬੂਹਾ ਖੁੱਲ੍ਹਾ ਰੱਖਿਆ ਤੇ ਸਾਨੂੰ ਦੱਸਿਆ ਕਿ ਦੀਵਾਲੀ ਦੀ ਰਾਤ ਨੂੰ ਘਰ ਵਿੱਚ ਲਕਸ਼ਮੀ ਆਉਂਦੀ ਹੈ, ਇਸ ਲਈ ਬੂਹਾ ਖੁੱਲ੍ਹਾ ਰੱਖਣਾ ਚਾਹੀਦਾ ਹੈ। ਮਾਤਾ ਜੀ ਨੇ ਦੱਸਿਆ ਕਿ ਕਈ ਲੋਕ ਸਾਰੀ ਰਾਤ ਲਕਸ਼ਮੀ ਦੀ ਪੂਜਾ ਕਰਦੇ ਹਨ। ਉਹਨਾਂ ਇਹ ਵੀ ਦੱਸਿਆ ਕਿ ਕਈ ਲੋਕ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਲਈ ਚੌਰਾਹਿਆਂ ਆਦਿ ਵਿੱਚ ਟੂਣੇ ਵੀ ਕਰਦੇ ਹਨ। ਇਹ ਗੱਲਾਂ ਕਰਦਿਆਂ ਕਰਦਿਆਂ ਹੀ ਸਾਨੂੰ ਨੀਂਦ ਆ ਗਈ। ਤੇ ਬੱਚਿਓ, ਇਹ ਸੀ ਸਾਡਾ ਲੇਖ ਦੀਵਾਲੀ ਦਾ ਤਿਉਹਾਰ। ਆਸ ਕਰਦੀ ਹਾਂ ਤੁਹਾਡੇ ਲਈ ਇਹ ਮਦਦਗਾਰ ਹੋਏਗਾ। ਅਗਰ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।